ਤੇ ਮਾਡਲ ਕਿੰਨੇ ਆ ਗਿਆ ਭਰਾ?
ਮਾਡਲ ਬਾਈ ਹੈ ਜੀ ਇਹ।
ਬਾਈ ਮਾਡਲ ਆ ਗਿਆ।
ਹਾਂਜੀ।
ਤੇ ਜੇ ਭਰਾ ਰੇਟ ਦੀ ਗੱਲ ਕਰੀਏ?
ਰੇਟ ਇਹਦਾ ਹੁੰਦਾ ਆਪਾਂ ਕਰਦੇ ਹਾਂ ਸੱਤ ਲੱਖ ਤੇ ਸੱਠ ਹਜ਼ਾਰ ਰੁਪਈਆ।
ਠੀਕ ਹੈ ਜੀ।
ਆਪਾਂ ਸੱਤ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ ਨੈਟ ਫਿਰ।
ਕਿੰਨੇ ਮਾਡਲ ਆ ਗਿਆ?
ਇਹ ਬਾਰਾਂ ਮਾਡਲ ਆ ਜੀ, ਪਾਵਰ ਸਟੀਅਰਿੰਗ ਜੀ।
ਬਾਰਾਂ ਮਾਡਲ ਆ ਗਿਆ ਤੇ ਪਾਵਰ ਸਟੀਅਰਿੰਗ ਚ। ਤੇ ਰੇਟ ਦੀ ਗੱਲ ਕਰੀਏ ਬਾਈ?
ਇਹ ਵੀਰੇ ਰੇਟ ਇਹਦਾ ਹੈਗਾ ਤਿੰਨ ਲੱਖ ਨੱਬੇ ਹਜ਼ਾਰ ਰੁਪਈਆ।
ਕਿੰਨੇ ਮਾਡਲ ਕਿੰਨੇ ਆ ਗਿਆ ਸੀ?
ਮਾਡਲ ਗਿਆਰਾਂ ਜੀ।
ਤੇ ਰੇਟ?
ਰੇਟ ਦਾ ਜੀ ਹੁੰਦਾ ਮੰਡੀ ਦਾ ਦੋ ਅਠਾਨਵੇਂ ਕਰਿਆ ਵਾ।
ਹਾਂਜੀ ਸਰ। ਤੇ ਮਾਡਲ ਇਹ ਪੰਦਰਾਂ ਆ ਗਿਆ ਸੀਗਾ ਜੀ, ਰੇਟ
ਹਾਂ, ਰੇਟ ਚਾਰ ਲੱਖ ਪੰਤਾਲੀ ਹਜ਼ਾਰ ਹੈ ਜੀ ਉਹਦਾ।
ਚੌਦਾਂ ਆ ਗਿਆ ਸੀ ਰੇਟ ਜੀ।
ਰੇਟ ਇਹ ਵੀ ਦੇ ਦਾਂਗੇ ਜੀ ਆਪਾਂ ਸਵਾ ਚਾਰ ਲੱਖ ਦਾ।
ਸਵਾ ਨੜਿਨਵੇਂ ਮਾਡਲ ਦਾ ਰੇਟ ਕਿੰਨਾ ਆ ਗਿਆ ਭਰਾ?
ਰੇਟ ਦਾ ਤਾਂ ਜੀ ਇੱਕ ਪਚਾਸੀ ਆਪਾਂ ਦੇ ਦਾਂਗੇ ਇੱਕ ਲੱਖ ਪੈਂਹਠ ਹਜ਼ਾਰ ਦਾ।
ਇੱਕ ਲੱਖ ਆ ਗਿਆ। ਦੋ ਹਜ਼ਾਰ ਅੱਠ ਆ, ਦੋ ਹਜ਼ਾਰ ਅੱਠ ਮਾਡਲ ਦਾ ਰੇਟ ਕਿੰਨਾ ਬਾਈ?
ਲੱਖ ਦਸ ਹਜ਼ਾਰ।
ਤਿੰਨ ਲੱਖ ਦਸ ਹਜ਼ਾਰ। ਲਓ ਵੀ ਮਿੱਤਰੋ, ਬਰਨਾਲਾ ਟਰੈਕਟਰ ਮੰਡੀ ਤੇ ਪਹੁੰਚੇ ਹੋਏ ਆ ਆਪਾਂ। ਸਾਡੇ ਨਾਲ ਭਰਾ ਜੁੜਿਆ ਗੁਰਪ੍ਰੀਤ ਸਿੰਘ। ਆਪਾਂ ਗੱਲ ਕਰਦੇ ਆ ਕਿੰਨੇ ਕੁ ਟਰੈਕਟਰ ਲੈ ਕੇ ਆਇਆ ਤੇ ਕੀ ਲੋਕੇਸ਼ਨ ਹੈ ਮੰਡੀ ਦੀ। ਸਤਿ ਸ੍ਰੀ ਅਕਾਲ ਬਾਈ ਜੀ, ਹੋ ਠੀਕ ਹੈ ਭਰਾ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਸਭ ਤੋਂ ਪਹਿਲਾਂ ਤਾਂ ਮੰਡੀ ਦੀ ਲੋਕੇਸ਼ਨ ਦੱਸੋ ਜੀ।
ਲੋਕੇਸ਼ਨ ਵੀਰੇ ਬਰਨਾਲੇ ਤਰਕਸ਼ੀਲ ਚੌਂਕ ਦੇ ਵਿੱਚ ਲੱਗਦੇ ਆ, ਜਿੱਥੋਂ ਲੁਧਿਆਣੇ ਨੂੰ ਬੱਸਾਂ ਮੁੜਦੀਆਂ, ਉਧਰੋਂ ਬੱਸ ਸਟੈਂਡ ਨੂੰ ਜਾਂਦੇ ਆਪਾਂ।
ਠੀਕ ਹੈ। ਕਿਉਂ ਆਇਆ ਬਰਨਾਲੇ 'ਚ ਦੋ ਮੰਡੀਆਂ ਲੱਗਦੀਆਂ ਨੇ, ਇਹ ਤਰਕਸ਼ੀਲ ਚੌਂਕ ਹੈ।
ਹਾਂ, ਇਹ ਤਰਕਸ਼ੀਲ ਚੌਂਕ ਵੱਜਦਾ ਜੀ। ਹਾਂਜੀ
ਠੀਕ ਹੈ ਜੀ। ਤੇ ਜਿਹੜੇ ਆਪਣੇ ਕੋਲ ਟਰੈਕਟਰ ਨੇ ਉਹ ਕਿੰਨੇ ਕੁ ਨੇ ਭਰਾ?
ਹਾਂਜੀ। ਟਰੈਕਟਰ ਹੈਗਾ ਜੀ ਪੰਜ।
ਪੰਜ। ਪਿੰਡ ਕਿਹੜਾ ਬਾਈ ਜੀ?
ਹਾਂਜੀ, ਪਿੰਡ ਸ਼ਹਿਣਾ ਜੀ।
ਸੈਨਾ।
ਹਾਂਜੀ,
ਠੀਕ ਹੈ। ਪੰਜ ਟਰੈਕਟਰ ਨੇ, ਉੱਚੀਆਂ ਕੰਡੀਸ਼ਨਾਂ ਦੇ ਹੁੰਦੇ, ਨੀਵੀਂ ਵਾਲੇ ਵੀ ਹੈ।
ਉੱਚੀਆਂ ਵਾਲੇ ਵੀ ਆ, ਨੀਵੀਆਂ ਵਾਲੇ ਵੀ ਆ ਜੀ। ਹਾਂਜੀ, ਪੰਜਾਬ ਜੀ, ਪੰਜਾਬ।
ਪੰਜਾਬ ਨੰਬਰ ਰੱਖਦੇ ਹੋ? ਠੀਕ ਹੈ। ਤੋਂ ਸਟਾਰਟ ਕਰਦੇ ਹਾਂ ਬਾਈ ਆਪਾਂ ਅੱਠ ਸੌ ਪਚਵੰਜਾ ਤੋਂ ਭਾਰੀ ਕਰਾ ਜਸਪ੍ਰੀਤ ਨਿਗਾਹ ਤੇ ਟਰੈਕਟਰ ਤੇ।
ਹਾਂ
ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ ਬਿਲਕੁਲ ਸ਼ੋਰੂਮ ਕੰਡੀਸ਼ਨ ਹੈ। ਅੱਜ ਜਿਹੜਾ ਜਾਲ ਜਲ ਪਾਇਆ ਬਾਈ, ਬੜਾ ਸੌਂਕੀਆ ਲੱਗਿਆ ਹੋਇਆ ਹਨਾ, ਪੂਰਾ ਸਿਰਾ ਲਾਇਆ ਬਾਈ।
ਹਾਂ, ਪੂਰਾ ਸਿਰਾ। ਹਾਂ, ਸਿਰਾ ਲਾਇਆ ਵਾ।
ਤੇ ਇਹ ਲੱਗਿਆ ਲਗਾਇਆ ਕਿ ਨਾ ਤੁਹਾਡੇ ਕੋਲੇ ਲਵਾਇਆ?
ਹਾਂਜੀ ਹਾਂ, ਨਾ ਲੱਗਿਆ ਲਗਾਇਆ ਜੀ।
ਲੱਗਿਆ ਲਗਾਇਆ ਵੀ ਥੱਲਿਓਂ ਵੀ ਨਾ ਝਰੀਟਾਂ ਪੈਣ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਥ੍ਰੀ ਸਪੀਡ ਹੈ ਬਾਈ, ਥ੍ਰੀ ਸਪੀਡ ਹੈ, ਰਿਵਰਸ ਪੀਟੀਓ ਹੈ, ਪੰਜ ਸਟਾਰ ਹੈ।
ਹਾਂ, ਥ੍ਰੀ ਸਪੀਡ ਆ ਜੀ। ਹਾਂਜੀ, ਟਾਇਰ ਹੈਗੇ ਜੀ ਨਾਲ ਦੇ ਟਰੈਕਟਰ ਦੇ ਪਚਾਸੀ ਪੈਸੇ।
ਟਾਇਰਾਂ ਦੀ ਗੱਲ ਕਰੀਏ ਭਰਾ, ਪਚਾਸੀ ਪੈਂਦੇ ਟਾਇਰ ਪਏ ਨੇ, ਚੌਕੜਾ ਤੇ ਪਾਵਰ ਕਟਾਈ ਚ ਦੇਗੀ ਚੁੱਲ੍ਹੇ ਵਾਲਾ ਆ ਗਿਆ।
ਹਾਂਜੀ ਹਾਂਜੀ।
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ। ਤੇ ਮਾਡਲ ਕਿੰਨੇ ਆ ਗਿਆ ਭਰਾ?
ਮਾਡਲ ਬਾਈ ਹੈ ਜੀ ਇਹ।
ਬਾਈ ਮਾਡਲ ਆ ਗਿਆ।
ਹਾਂਜੀ।
ਤੇ ਜੇ ਭਰਾ ਰੇਟ ਦੀ ਗੱਲ ਕਰੀਏ?
ਰੇਟ ਇਹਦਾ ਹੁੰਦਾ ਆਪਾਂ ਕਰਦੇ ਹਾਂ ਸੱਤ ਲੱਖ ਤੇ ਸੱਠ ਹਜ਼ਾਰ ਰੁਪਈਆ।
ਠੀਕ ਹੈ ਜੀ।
ਆਪਾਂ ਸੱਤ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ ਨੈਟ ਫਿੱਟ।
ਸੱਤ ਲੱਖ ਚਾਲੀ ਹਜ਼ਾਰ ਦਾ।
ਹਾਂਜੀ,
ਤੇ ਜੇ ਕੋਈ ਵੀਡੀਓ ਦੇਖ ਕੇ ਆਇਆ ਉਹਦਾ ਮਾਨਤਾਨ ਹੋ ਜੂ?
ਉਹਦਾ ਮੌਕੇ ਦੇ ਉਹਦਾ ਪਹਿਲਾਂ ਹੀ ਡਾਦਾ ਵੀਹ ਹਜ਼ਾਰ, ਚੱਲ ਕੋਈ ਨਾ ਕਰ ਦਿਆਂਗੇ, ਹਜ਼ਾਰ ਦੋ ਹਜ਼ਾਰ ਹੋਰ ਕਰ ਦਿਆਂਗੇ, ਉਹ ਵੀ ਤੁਹਾਡੇ ਵੀਡੀਓ ਕਰਕੇ।
ਠੀਕ ਹੈ, ਹਜ਼ਾਰ ਦੋ ਹਜ਼ਾਰ ਹੋਰ ਹੋ ਜੂ। ਠੀਕ ਹੈ ਜੀ।
ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ। ਟਰੈਕਟਰ ਦੇਖ ਸਕਦੇ ਹੋ ਬਿਲਕੁਲ ਸ਼ੋਰੂਮ ਕੰਡੀਸ਼ਨ ਹੈ। ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਪਏ ਨੇ ਰੁਪਿਆ ਬਾਈ, ਅਗਲੇ ਟਾਇਰ ਪਏ ਨੇ ਅੱਸੀ ਪਚਾਸੀ ਪੈਸੇ, ਕਨੋਪੀ ਵਗੈਰਾ ਲੱਗੀ ਹੋਈ ਆ, ਸੋਹਣਾ ਟਰੈਕਟਰ ਹੈ। ਬਾਈ ਜੀ ਕਿੰਨੇ ਮਾਡਲ ਆ ਗਿਆ?
ਇਹ ਬਾਰਾਂ ਮਾਡਲ ਆ ਜੀ, ਪਾਵਰ ਸਟੀਅਰਿੰਗ ਜੀ।
ਬਾਰਾਂ ਮਾਡਲ ਆ ਗਿਆ ਤੇ ਪਾਵਰ ਸਟੀਅਰਿੰਗ ਚ। ਤੇ ਰੇਟ ਦੀ ਗੱਲ ਕਰੀਏ ਬਾਈ?
ਇਹ ਵੀਰੇ ਰੇਟ ਇਹਦਾ ਹੈਗਾ ਤਿੰਨ ਲੱਖ ਨੱਬੇ ਹਜ਼ਾਰ ਰੁਪਈਆ।
ਹਾਂਜੀ,
ਇਹ ਆਪਾਂ ਦੇ ਦਾਂਗੇ ਪਝੱਤਰ ਹਜ਼ਾਰ ਦਾ ਜੀ।
ਤਿੰਨ ਲੱਖ ਪਚੱਤਰ ਹਜ਼ਾਰ ਦਾ ਟਰੈਕਟਰ ਇਹ ਮਿੱਤਰੋ ਬਣੂਗਾ।
ਹਾਂਜੀ
ਟਰੈਕਟਰ ਦੇਖ ਸਕ ਦੇਖ ਸਕਦੇ ਹੋ ਡਬਲ ਡਿਸਟ੍ਰੀਬਿਊਟਰ ਚ ਸੋਹਣਾ ਟਰੈਕਟਰ ਹੈ। ਤੇ ਮੂਹਰੇ ਆ ਗਿਆ ਸੱਤ ਸੌ ਪੈਂਤੀ ਸੋਨਾਲੀਕਾ।
ਹਾਂਜੀ।
ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਗਿਆਰਾਂ ਮਾਡਲ ਹੈ ਜੀ।
ਠੀਕ ਹੈ ਜੀ।
ਇਹਦੇ ਚਾਰੇ ਟਾਇਰ ਨਵੇਂ ਆ ਜੀ।
ਚਾਰੇ ਚੌਕੜਾ ਰੁਪਿਆ ਪਏ ਨੇ ਟਾਇਰ।
ਹਾਂਜੀ, ਇੰਜਨ ਗੇਅਰ ਦਾ ਪੂਰਾ ਓਕੇ ਜੀ, ਪੰਜਾਬ ਨੰਬਰ ਹੈ ਜੀ।
ਇੰਜਨ ਗੇਅਰ ਦਾ ਵੀ ਉਨੇ ਚੰਗਾ। ਪੰਜਾਬ ਨੰਬਰ ਹੈ, ਇੰਜਨ ਗੇਅਰ ਦਾ ਵੀ ਬਾਈ ਕਹਿੰਦਾ ਓਕੇ ਆ।
ਹਾਂਜੀ।
ਪੰਜਾਬ ਨੰਬਰ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸਾਈਡ ਗੇਅਰ ਚ ਆ ਗਿਆ। ਮਾਡਲ ਕਿੰਨੇ ਮਾਡਲ ਕਿੰਨੇ ਆ ਗਿਆ ਸੀ?
ਮਾਡਲ ਗਿਆਰਾਂ ਜੀ।
ਤੇ ਰੇਟ?
ਰੇਟ ਦਾ ਜੀ ਤਾਂ ਮੰਡੀ ਦਾ ਦੋ ਅਠਾਨਵੇਂ ਕਰਿਆ ਵਾ।
ਹਾਂਜੀ।
ਇਹ ਵੀ ਆਪਾਂ ਅੱਸੀ ਹਜ਼ਾਰ ਦੇ ਦਾਂਗੇ, ਦੋ ਲੱਖ ਜੀ।
ਦੋ ਲੱਖ ਅੱਸੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ।
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਟਰੈਕਟਰ ਹੈ। ਮੂਰੇ ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ ਆਰ ਐਕਸ।
ਦੋ ਹਜ਼ਾਰ ਪੰਦਰਾਂ ਪੰਦਰਾਂ ਮਾਡਲ ਹੈ ਜੀ।
ਕਿੰਨਾ ਜੀ? ਪੰਦਰਾਂ ਮਾਡਲ ਹੈ। ਜੇ ਭਰਾ ਟਾਇਰਾਂ ਦੀ ਗੱਲ ਕਰੀਏ, ਠੀਕ ਹੈ ਜੀ।
ਮਗਰਲੇ ਟਾਇਰ ਨੱਬੇ ਪੈਸੇ ਹੈ ਜੀ।
ਅਗਲੇ ਘੱਟ ਨੇ ਬਾਈ, ਮਗਲੇ ਸੋਲਾਂ ਵਾਲੇ ਨੇ ਐਮ ਆਰ ਐਫ ਦੇ, ਡਬਲ ਡਿਸਟ੍ਰੀਬਿਊਟਰ ਚ, ਸਾਈਡ ਗੇਅਰ ਚ, ਸਿੰਪਲ ਕੱਪੜੇ ਵਾਲੀ ਛਤਰੀ ਹੈ।
ਮਗਰਲੇ ਸੋਲਾਂ ਵਾਲੇ ਟਾਇਰ ਹੈ ਜੀ ਇਹਨੂੰ। ਹਾਂਜੀ।
ਟਰੈਕਟਰ ਦੇਖ ਸਕਦੇ ਹੋ, ਟਰੈਕਟਰ ਸੋਹਣਾ ਟਰੈਕਟਰ ਹੈ, ਬਿਲਕੁਲ ਥ੍ਰੀ ਸਪੀਡ ਹੈ, ਥ੍ਰੀ ਸਪੀਡ ਹੈ ਟਰੈਕਟਰ, ਤੁਸੀਂ ਦੇਖ ਸਕਦੇ ਹੋ।
ਹਾਂ, ਥ੍ਰੀ
ਤੇ ਮਾਡਲ ਇਹ ਪੰਦਰਾਂ ਆ ਗਿਆ ਸੀਗਾ ਜੀ। ਰੇਟ
ਹਾਂ, ਰੇਟ ਚਾਰ ਲੱਖ ਪੰਤਾਲੀ ਹਜ਼ਾਰ ਹੈ ਜੀ ਉਹਦਾ। ਇਹ ਆਪਾਂ ਦੇ ਦਿਆਂਗੇ ਵੀਹ ਹਜ਼ਾਰ, ਇਹ ਘੱਟ ਦੇ ਦਿਆਂਗੇ ਜੀ।
ਵੀਹ ਹਜ਼ਾਰ ਰੁਪਇਆ ਇਹ ਘੱਟ ਦੇ ਦਿਓਗੇ, ਸਵਾ ਚਾਰ ਲੱਖ ਦਾ ਇਹ ਬਣ ਜੂ।
ਹਾਂ, ਸਵਾ ਚਾਰ ਲੱਖ ਦਾ ਦੇ ਦਿਆਂਗੇ। ਹਾਂਜੀ।
ਸਵਾ ਚਾਰ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ R X H D M। Tractor check ਕਰ ਸਕਦੇ ਹੋ। ਤੇ ਮੂਰੇ ਆ ਗਿਆ ਸੱਠ ਦਾ ਸੋਨਾਲੀਕਾ ਆਰ ਐਕਸ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਈਡ ਗੇਅਰ। ਟਾਇਰਾਂ ਦੀ ਗੱਲ ਕਰੀਏ ਭਰਾ?
ਮੂਹਰਲੇ ਟਾਇਰ ਦਾ ਪੰਤਾਲੀ ਕੁ ਪੈਸੇ ਜੀ, ਮਗਰਲੇ ਟਾਇਰ ਨੱਬੇ ਪੈਸੇ ਲਾ ਲਓ ਜੀ।
ਠੀਕ ਹੈ ਜੀ। ਨੱਬੇ ਪਚਾਨਵੇਂ ਪੈਸੇ ਮਗਰਲੇ ਟਾਇਰ ਹੈ ਨੇ ਹੈਗੇ ਨੇ।
ਹਾਂਜੀ।
ਤੇ ਇੰਜਨ ਗੇਅਰ ਦਾ ਚੰਗਾ ਬਾਈ ਟਰੈਕਟਰ?
ਇੰਜਨ ਗੇਅਰ ਦਾ ਹੋ ਗਿਆ ਜੀ।
ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਆ ਟਰੈਕਟਰ, ਟਰਾਈ ਮਾਰ ਕੇ ਵਾਹ ਕੇ।
ਟਰਾਈ ਮਾਰ ਕੇ ਲਿਆਓ ਜਿੰਨੀ ਮਰਜੀ। ਹਾਂਜੀ
ਆਪਣਾ ਕਹਿਣ ਦਾ ਮਕਸਦ ਇਹ ਆ ਬਈ ਆਪਦੀ ਤਸੱਲੀ ਕਰਕੇ ਜਿਵੇਂ ਹੁੰਦੀ ਆ ਉਵੇਂ ਕਰਕੇ ਜਾਓ।
ਹਾਂਜੀ ਹਾਂਜੀ।
ਠੀਕ ਹੈ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ। ਤੇ ਮਾਡਲ ਚੌਦਾਂ ਆ ਗਿਆ ਸੀ, ਰੇਟ ਜੀ?
ਰੇਟ ਇਹ ਵੀ ਦੇ ਦਾਂਗੇ ਜੀ ਆਪਾਂ ਸਵਾ ਚਾਰ ਲੱਖ ਦਾ।
ਸਵਾ ਚਾਰ ਲੱਖ ਦਾ, ਚਾਰ ਲੱਖ ਬਿਆਲੀ ਹਜ਼ਾਰ ਡਿਮਾਂਡ ਹੈ ਮਿੱਤਰੋ। ਸਵਾ ਚਾਰ ਲੱਖ ਦਾ ਇਹ ਟਰੈਕਟਰ ਬਣੂ। ਮੌਕੇ ਤੇ ਟਰੈਕਟਰ ਦੇਖ ਸਕਦੇ ਹੋ। ਉਹ ਵੀ ਮਿੱਤਰੋ ਨਾਭੀ ਕਲਰ ਚ ਆ ਗਿਆ ਅੱਠ ਸੌ ਪਚਵੰਜਾ। ਟਾਇਰਾਂ ਦੀ ਗੱਲ ਕਰੀਏ ਭਰਾ?
ਮਗਰਲੇ ਟਾਇਰ ਚੌਦਾਂ ਵਾਲੇ ਚਾਲੀ ਪੈਸੇ ਜੀ, ਅਗਲੇ ਟਾਇਰ ਨਵੇਂ ਆ ਜੀ।
ਅੱਛਾ ਜੀ, ਅਗਲੇ? ਅਗਲੇ ਟਾਇਰ ਨਵੇਂ ਨੇ।
ਛੇ ਜੀਰੀ ਆ, ਡਬਲ ਕਲੱਚ ਆ ਜੀ, ਪੰਜਾਬ ਨੰਬਰ ਦਾ ਜੀ।
ਛੇ ਝਿਰੀ ਡਬਲ ਕਲੱਚ, ਪੰਜਾਬ ਨੰਬਰ ਦਾ।
ਹਾਂਜੀ।
ਇੰਜਨ ਗੇਅਰ ਦਾ ਕਿਵੇਂ ਬਾਈ ਇਹ ਟਰੈਕਟਰ?
ਇੰਜਨ ਗੇਅਰ ਦਾ ਬਾਈ ਜਮਾ ਓਕੇ ਹੈਗਾ, ਭਾਵੇਂ ਬਾਹ ਕੇ ਲੈ ਜੇ ਬੰਦਾ।
ਬਾਹ ਕੇ ਲੈ ਜੇ।
ਹਾਂਜੀ।
ਠੀਕ ਹੈ ਜੀ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਮਿੱਤਰੋ।
ਹਾਂ, ਬੈਟਰੀ ਸੈਲਫ ਸਟਾਰਟ ਮੌਕੇ ਤੇ।
ਠੀਕ ਹੈ ਜੀ। ਨੜਿਨਵੇਂ ਮਾਡਲ ਦਾ ਰੇਟ ਕਿੰਨਾ ਆ ਗਿਆ ਭਰਾ?
ਰੇਟ ਦਾ ਤਾਂ ਜੀ ਇੱਕ ਪਚਾਸੀ ਆਪਾਂ ਦੇ ਦਾਂਗੇ ਇੱਕ ਲੱਖ ਪੈਂਹਠ ਹਜ਼ਾਰ ਦਾ।
ਇੱਕ ਲੱਖ ਪੈਂਹਠ ਹਜ਼ਾਰ ਦਾ।
ਹਾਂਜੀ।
ਠੀਕ ਹੈ ਜੀ। ਤੇ ਉਦੋਂ ਗਾਹਾਂ ਆ ਗਿਆ ਬਾਈ ਸੋਨਾਲੀਕਾ ਸੱਤ ਸੌ ਪੰਜਾਹ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਚੌਕੜਾ ਰੁਪਿਆ ਪਏ ਨੇ। ਇੰਜਨ ਗੇਅਰ ਦਾ ਕਿਵੇਂ ਆ ਬਾਈ?
ਜਮਾ ਓਕੇ ਹੈ ਜੀ ਇਹ ਵੀ।
ਇੰਜਨ ਗੇਅਰ ਦਾ ਜਮਾ ਓਕੇ ਆ, ਸਾਈਡ ਗੇਅਰ 'ਚ ਆ ਗਿਆ, ਸਿੰਪਲ ਕੱਪੜੇ ਵਾਲੀ ਛਤਰੀ ਆ ਮਿੱਤਰੋ।
ਹਾਂਜੀ ਹਾਂਜੀ।
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਹੈ ਟਰੈਕਟਰ ਹੈ।
ਮਾਡਲ ਦੋ ਹਜ਼ਾਰ ਅੱਠ।
ਮਾਡਲ ਆ ਗਿਆ ਦੋ ਹਜ਼ਾਰ ਅੱਠ।
ਹਾਂਜੀ।
ਆ ਦੋ ਹਜ਼ਾਰ ਅੱਠ ਮਾਡਲ ਦਾ ਰੇਟ ਕਿੰਨਾ ਬਾਈ?
ਲੱਖ ਦਸ ਹਜ਼ਾਰ।
ਤਿੰਨ ਲੱਖ ਦਸ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ ਜੀ। ਇਸ ਤੋਂ ਇਲਾਵਾ ਹੋਰ ਵੀ ਟਰੈਕਟਰ ਹੈਗੇ ਨੇ?
ਹਾਂ, ਹੈਗੇ ਜੀ, ਘਰੇ ਖੜੇ ਹੈਗੇ।
ਘਰੇ ਖੜੇ ਆ।
ਹਾਂਜੀ, ਘਰੇ ਖੜੇ ਪੰਜ ਪੰਜ ਟਰੈਕਟਰ ਖੜੇ ਜੀ।
ਕਿੰਨੇ ਕੁ ਟਰੈਕਟਰ? ਪੰਜ ਟਰੈਕਟਰ ਖੜੇ ਆ।
ਹਾਂਜੀ
ਠੀਕ ਆ, ਉਹ ਤਾਂ ਜਾਣੀ ਕਿ ਤੁਹਾਡੇ ਨਾਲ ਕੰਟੈਕਟ ਕਰ ਲੂ ਬੰਦਾ ਫੇਰ ਦੱਸ ਦਿਓਗੇ ਤੁਸੀਂ?
ਹਾਂਜੀ ਹਾਂਜੀ। ਹਾਂ, ਸਾਰੇ ਟਰੈਕਟਰਾਂ 'ਚੋਂ ਜਿਹੜਾ ਬੰਦੇ ਨੇ ਲੈਣਾ ਜੀ, ਬਾਹ ਕੇ ਤਸੱਲੀ ਕਰਕੇ, ਜਦੋਂ ਫਿੱਟ ਆ ਗਿਆ ਫੇਰ ਸੌਦਾ ਕਰਕੇ ਲਵੇ, ਨਹੀਂ ਆਪਣਾ ਸੰਦ ਆਪਦੇ ਕੋਲੇ ਆ।
ਹਾਂਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ ਗੱਲ। ਹਾਂ, ਤਸੱਲੀ ਅਕਸਰ ਸਾਰੇ ਟਰੈਕਟਰ ਆਪਾਂ ਨੂੰ ਤਸੱਲੀ ਕਰਕੇ ਆਪਾਂ ਨੂੰ ਕਹਿੰਦੇ ਵੀ ਵਾਹ ਕੇ ਲੈ ਕੇ ਜਾ ਯਾਰ।
ਬਾਹ ਕੇ ਲੈ ਕੇ ਜਾਓ।
ਹਾਂ
ਹਾਂ, ਕਿਉਂ ਅਗਲੇ ਨੇ ਪੈਸੇ ਲਾਉਣੇ ਹੁੰਦੇ ਆ,
ਹਾਂ, ਕਾਗਜ਼ਾਂ ਦੀ ਫੁੱਲ ਓਕੇ ਗਾਰੰਟੀ, ਪੰਜਾਬ ਨੰਬਰ ਹੋਣਗੇ ਸਾਰੇ।
ਪੰਜਾਬ ਨੰਬਰ ਹੋਣਗੇ, ਅਗਲੇ ਨੇ ਰੁਪਈਏ ਲਾਉਣੇ ਹੁੰਦੇ ਆ।
ਹਾਂਜੀ। ਹਾਂ
ਠੋਕ ਵਜਾ ਕੇ ਆਪਣਾ ਕਹਿਣ ਦਾ ਮਕਸਦ ਇਹ ਹੁੰਦਾ ਵੀ ਇੱਥੇ ਤਸੱਲੀ ਕਰ ਲਾ, ਕੱਲ ਨੂੰ ਨਾ ਕਹੀ।
ਹਾਂ, ਇੱਥੇ ਤਸੱਲੀ ਹਾਂ ਜੀ ਹਾਂ, ਬਾਕੀ ਕਹਿੰਦੇ ਚੱਲਦੀ ਚੀਜ਼ ਦਾ ਨਾ ਗੱਡੀ ਇਹ ਲੋਹਾ ਨਾ ਇਹ।
ਹਾਂ, ਲੋਹਾ।
ਠੀਕ ਹੈ, ਕਾਗਜ਼ਾਂ ਦੀ ਆਪਣੀ ਫੁੱਲ ਗਰੰਟੀ, ਕਾਗਜ਼ ਤਾਂ ਤੁਹਾਨੂੰ ਪਤਾ ਜਿਹੜੇ ਬਣ ਗਏ ਉਹ ਉਵੇਂ ਹੀ ਰਹਿਣੇ ਆ।
ਠੀਕ ਹੈ ਜੀ।
ਹਾਂ, ਗਲਤ ਕਾਗਜ਼ਾਂ ਨਾਲ ਆਪਾਂ ਲੈਂਦੇ ਨਹੀਂ।
ਗਲਤ ਕਾਗਜ਼ਾਂ ਨਾਲ ਲੈਂਦੇ?
ਹਾਂ, ਨਾ ਆਪਾਂ ਗਲਤ ਕੰਮ ਕਰੀਏ।
ਠੀਕ ਹੈ ਜੀ, ਨਾ ਹੀ ਬਾਈ ਗਲਤ ਕੰਮ ਕਰਨਾ, ਨਾ ਹੀ ਗ- ਗਲਤ ਕਾਗਜ਼ਾਂ ਨਾਲ ਲੈਣ। ਤੇ ਬਾਈ ਜੀ ਮੋਬਾਈਲ ਨੰਬਰ ਕਿੰਨਾ ਹੈ?
ਮੋਬਾਈਲ ਨੰਬਰ ਹੈ ਅਠਾਨਵੇਂ ਇੱਕ ਸੌ ਬਵੰਜਾ ਗਿਆਰਾਂ ਨੌਂ ਸੌ ਅਠਾਰਾਂ।
ਦੁਬਾਰੇ ਬੋਲੀ।
ਅਠਾਨਵੇਂ ਇੱਕ ਬਵੰਜਾ ਗਿਆਰਾਂ ਨੌਂ ਅਠਾਰਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ, ਗੱਲ ਕਰਕੇ ਵਧੀਆ ਲੱਗਿਆ, ਬਹੁਤ ਬਹੁਤ ਧੰਨਵਾਦ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।